ਜਦੋਂ ਕੋਈ ਸਾਡੇ ਤੇ ਵਾਰਨੇ ਕਰੇ ਤੇ ਸਾਨੂੰ ਉਸ ਵਾਰਨੇ ਕਰਨ ਵਾਲੇ ਦੇ ਉੱਪਰ ਕਿੰਨਾ ਫਖਰ ਹੋਣਾ ਚਾਹੀਦਾ। ਜਦੋਂ ਸਾਡੇ ਆਨੰਦ ਕਾਰਜ ਹੁੰਦੇ ਆ, ਬਾਪੂ ਸਾਡਾ ਸਾਡੇ ਉੱਤੋਂ ਦੀ ਪੈਸੇ ਸਿੱਟੇ, ਵਾਰਨੇ ਕਰੇ ਤੇ ਪੁੱਤ ਦਾ ਹਿਰਦਾ ਖਿੜ ਜਾਂਦਾ ਹੈ, ਮੇਰਾ ਪਿਓ ਮੇਰੇ ਉੱਤੋਂ ਦੀ ਪੈਸੇ ਸਿੱਟਦਾ। ਗੁਰਮੁਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾਰ ਪੁੱਤਰਾਂ ਨੂੰ ਸਾਡੇ ਸਿਰ ਉੱਤੋਂ ਦੀ ਵਾਰਿਆ, ਵਾਰਨੇ ਕੀਤੇ ਹੈ। ਅੱਜ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਤਰ ਵਾਰੇ, ਅਸੀਂ ਹਿਰਦੇ ਵਿੱਚੋਂ ਕਿਹੜੀ ਖੁਸ਼ੀ ਪ੍ਰਗਟ ਕਰਦੇ ਹਾਂ? ਕੀ ਅਸੀਂ ਅਵਤਾਰ ਦਿਹਾੜਾ ਮਨਾ ਕੇ ਕੀ ਅੱਜ ਅਸੀਂ ਨਾਈਆਂ ਦੀਆਂ ਦੁਕਾਨਾਂ ਤੇ ਜਾਵਾਂਗੇ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਤਰਾਂ ਨੂੰ ਵਾਰਿਆ, ਸਾਡੀ ਜ਼ਮੀਰ ਜਾਗਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਾਰੇ ਪੁੱਤਰਾਂ ਦੇ ਜਨਮ ਦਿਨ ਨਹੀਂ ਮਨਾਏ, ਚਾਰੇ ਪੁੱਤਰਾਂ ਦੇ ਵਿਆਹ ਨਹੀਂ ਕੀਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਮੈਂਬਰ ਦੇ ਕਿਸੇ ਦੇ ਸੰਸਕਾਰ ਤੇ ਵੀ ਨਹੀਂ ਪਹੁੰਚੇ। ਧਿਆਨ ਮਾਰਿਓ, ਇਹ ਦੁਨੀਆ ਦਾ ਵਿਲੱਖਣ ਇਤਿਹਾਸ, ਕਿਸੇ ਰਹਿਬਰ ਦਾ ਦੋ ਥਾਂ ਤੇ ਸੰਸਕਾਰ ਨਹੀਂ ਹੋਇਆ। ਸੀਸ ਦਾ ਕਿਤੇ ਹੋਇਆ, ਧੜ ਦਾ ਕਿੱਥੇ ਹੋਇਆ? ਦਿੱਲੀ ਹੋਇਆ। ਸਮਾਂ ਨਹੀਂ, ਅਸੀਂ ਬੁਲਾਰੇ ਬੁਲਾਏ ਨੇ, ਆਪਾਂ ਇਹਨਾਂ ਤੋਂ ਸੁਣਨਾ ਹੈ, ਆਪਣੀ ਇੰਨੀ ਬੁੱਧੀ ਨਹੀਂ। ਪਰ ਮੈਂ ਕਹਿਣਾ ਚਾਹੁੰਦਾ, ਜੇ ਅਸੀਂ ਸਰਦਾਰੀ ਲੈਣੀ ਹੈ ਨਾ, ਤੁਸੀਂ ਮਤ ਦੇਖਿਆ ਕਰੋ ਵੱਡੀਆਂ ਕੋਠੀਆਂ 'ਚ ਸਰਦਾਰੀਆਂ ਨੇ, ਮਤ ਵੇਖਿਆ ਕਰੋ ਵੱਡੀਆਂ ਗੱਡੀਆਂ 'ਚ ਸਰਦਾਰੀਆਂ ਨੇ, ਮਤ ਵੇਖੋ ਬਹੁਤੀ ਜ਼ਮੀਨ ਦੇ ਵਿੱਚ ਸਰਦਾਰੀਆਂ ਨੇ, ਪਰ ਸਰਦਾਰੀ ਬੰਦੇ ਦੀ ਜ਼ਮੀਰ ਤੇ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਨੇ ਸਾਨੂੰ ਉਹ ਸਰਦਾਰੀ ਦਿੱਤੀ ਹੈ ਜਿਹੜੀ ਸਾਨੂੰ ਅਕਾਲ ਪੁਰਖ ਨੇ ਦੇ ਕੇ ਭੇਜੀ ਹੈ। ਪਰ ਜੇ ਹੁਣ ਦਿੱਤੀ ਸਰਦਾਰੀ ਨੂੰ ਕੋਈ ਸਾਂਭ ਨਾ ਸਕੇ, ਜਾਂ ਪੁੱਤਰਾਂ ਨੂੰ ਜਾਇਦਾਦ ਸਭ ਕੁਝ ਪਿਓ ਨੇ ਬਣਾ ਕੇ ਦੇ ਦਿੱਤਾ ਹੋਵੇ ਤੇ ਆਪਾਂ ਸਾਂਭੀਏ ਨਾ, ਪਿਓ ਦਾ ਕਸੂਰ ਨਹੀਂ ਹੈ। ਆਓ ਆਪਾਂ, ਸਾਡੇ ਕੋਲ ਜਥਾ ਪਹੁੰਚਿਆ ਹੈ, ਸਾਡੀ ਭੈਣ ਵੀਰਪਾਲ ਕੌਰ ਸਮਾਲਸਰ ਵਾਲੇ ਆਪਣਾ ਜਥਾ ਲੈ ਕੇ ਸਵੇਰ ਤੋਂ ਇਤਿਹਾਸ ਸੁਣਾਉਂਦੇ ਆ ਰਹੇ ਹੈ। ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹੈ। ਉਸ ਤੋਂ ਅਗਲਾ ਇਤਿਹਾਸ ਆਪਾਂ ਸਾਰੇ ਰਲ ਕੇ ਸਰਵਣ ਕਰੀਏ। ਬਹਿ ਕੇ ਸਾਰੇ ਚਾਹ ਪਾਣੀ ਵੀ ਛਕੋ। ਵੀਰਾਂ ਨੇ ਬੜਾ ਸੋਹਣਾ ਪ੍ਰਬੰਧ ਕੀਤਾ ਜੀ। ਆਓ ਰਲ ਕੇ ਸਾਰੇ ਹੁਣ ਇਤਿਹਾਸ ਨੂੰ ਸਰਵਣ ਕਰੋ।
ਵਾਹਿਗੁਰੂ, ਵਾਹਿਗੁਰੂ। ਮਹਾਬਲੀ ਤਪਸਵੀ ਵੀਰ ਯੋਧਾ, ਮਹਾਬਲੀ ਤਪਸਵੀ ਵੀਰ ਯੋਧਾ, ਪਿਤਾ ਪੁਰਖ ਦੇ ਇੱਕ ਅਕਾਲ ਦਾ ਪੁੱਤ, ਮਾਤਾ ਗੁਜਰੀ ਦੇ ਦੁੱਧ ਦੀ ਮਹਾ ਸ਼ਕਤੀ, ਉਹ ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ ਪੁੱਤ। ਕਲਗੀਧਰ ਪਾਤਸ਼ਾਹ ਜੀ ਦੇ ਆਗਮਨ ਪੁਰਬ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਰਲ ਮਿਲ ਕੇ ਨਗਰ ਹਮੀਦੀ ਦੀਆਂ ਸਮੁੱਚੀਆਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਨਾਲ ਚੱਲ ਕੇ ਬਖਸ਼ੇ ਸਮੇਂ ਤੇ ਸਵਾਸਾਂ ਨੂੰ ਸਫਲਾ ਬਣਾ ਰਹੇ ਆ। ਆਓ ਜੀ, ਕੁਝ ਬੋਲਣ ਦੀ ਬਖਸ਼ੋ ਪ੍ਰਵਾਨਗੀ, ਸਾਹਿਬ ਜੀ ਦੀ ਬਖਸ਼ਿਸ਼ ਰਹਿਮਤ ਨੂੰ ਦੁਹਰਾਈਏ, ਗੁਰਫਤਿਹ ਦੀ ਪਾਈਏ ਜੀ ਸਾਂਝ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣਾਂ ਨੂੰ ਬੇਨਤੀ ਹੈ ਕਿ ਪਿੱਛੇ ਖਲੋਤੇ ਨੇ ਸਟੇਜ ਤੋਂ ਅੱਗੇ ਆ ਜਾਓ, ਨਾ ਦਿਓ ਪੈਸੇ, ਨਹੀਂ ਤੁਹਾਨੂੰ ਕਹਿੰਦੇ ਸਾਸੀ ਪ੍ਰਬੰਧਕਾਂ ਤੋਂ ਵਾਧੂ ਪੈਸੇ ਲੈ ਜਾਣੇ ਆ। ਇਸ ਕਰਕੇ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੀਆਂ ਭੈਣਾਂ ਪਿੱਛੇ ਖੜੀਆਂ ਨੇ ਨਾ ਟਰਾਲੀ ਤੋਂ, ਅੱਗੇ ਆ ਜਾਈਏ, ਜਗ੍ਹਾ ਹੈਗੀ ਆ, ਬੈਠੀਏ ਵਧੀਆ ਸੰਗਤੀ ਰੂਪ ਵਿੱਚ ਸਜ ਕੇ, ਤਾਂ ਜੋ ਲਾਈਵ ਚੱਲ ਰਿਹਾ ਪ੍ਰੋਗਰਾਮ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਤੁਹਾਨੂੰ ਅੱਜ ਦੇਖ ਰਹੀਆਂ ਨੇ। ਸਾਰਿਆਂ ਨੂੰ ਵਧੀਆ ਚੰਗਾ ਲੱਗੇ ਕਿ ਜਿੱਥੇ ਇੰਨਾ ਇਕੱਠ ਹੈ, ਨਾਲ ਬੜੀ ਇਕਾਗਰਤਾ ਦੇ ਨਾਲ ਸੰਗਤਾਂ ਸਰਵਣ ਕਰ ਰਹੀਆਂ ਨੇ, ਸੰਗਤੀ ਰੂਪ ਵਿੱਚ ਅਸੀਂ ਬੈਠਣ ਦੀ ਕਿਰਪਾਲਤਾ ਕਰੀਏ ਜੀ। ਆਓ ਗੁਰੂ ਪਿਆਰੇ ਖਾਲਸਾ ਜੀਓ, ਵੀਰਾਂ ਵੱਲੋਂ ਹੁਕਮ ਹੋਇਆ ਕਿ ਜਿਸ ਵੇਲੇ ਕਿਸਾਨੀ ਸੰਘਰਸ਼ ਚੱਲਿਆ ਨਾ, ਉਸ ਵੇਲੇ ਅਸੀਂ ਇੱਕ ਕਵਿਤਾ ਗਾਈ ਸੀ, ਜਿਹੜੀ ਕੰਗਣਾ ਰਣੌਤ ਹੈ, ਆਪਣੇ ਆਪ ਨੂੰ ਬੜੀ ਵੱਡੀ ਸਟਾਰ ਸਮਝਦੀ ਹੈ, ਪਰ ਸਟਾਰ ਕਲਾਕਾਰ ਫਨਕਾਰ ਉਹ ਹੁੰਦਾ ਜਿਹੜਾ ਆਪਣੇ ਦਮ ਤੇ ਅੱਗੇ ਆਵੇ। ਪਰ ਇਹ ਕੰਗਣਾ ਰਣੌਤ ਸਰਕਾਰ ਦੀ ਚਾਪਲੂਸੀ ਕਰਕੇ ਅੱਗੇ ਆਈ ਤੇ ਫਿਰ ਉਸ ਚਾਪਲੂਸੀ ਦਾ ਮੁੱਲ ਇਹਨੂੰ ਮਿਲਿਆ, ਐਮਪੀ ਬਣ ਗਈ। ਐਮਪੀ ਬਣੀ ਤੇ ਜਿਸ ਵੇਲੇ ਕਿਸਾਨੀ ਸੰਘਰਸ਼ ਚੱਲਦਾ ਸੀ ਨਾ, ਉਸ ਵੇਲੇ ਇਹ ਅੰਨਦਾਤਾ ਜਿਹੜਾ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਸਰਕਾਰ ਦੇ ਅੱਗੇ ਧਰਨਾ ਲਾਈ ਰੋਸ ਮੁਜ਼ਾਹਰਾ ਕਰ ਰਿਹਾ ਸੀ, ਉਹਨਾਂ ਨੂੰ ਕਹਿੰਦੀ ਆ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ। ਪਰ ਗੁਰੂ ਕਾ ਖਾਲਸਾ ਨਾ ਤੇ ਅੱਤਵਾਦੀ ਆ ਤੇ ਨਾ ਹੀ ਵੱਖਵਾਦੀ ਹੈ, ਇਹ ਤੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਲਾ ਹੈ। ਤੇ ਨਾਲ ਹੀ ਇਹ ਕਹਿੰਦੀ ਕਿ ਇਹਨਾਂ ਸਿੱਖਾਂ ਨੂੰ ਤੇ ਬੀਬੀ ਇੰਦਰਾ ਨੇ ਮੱਛਰਾਂ ਵਾਂਗ ਮਸਲ ਕੇ ਰੱਖਿਆ ਸੀ, ਉਦੋਂ ਸੱਚ ਸੀ। ਪਰ ਬੀਬੀ ਇੰਦਰਾ ਗਾਂਧੀ ਦਾ ਜੋ ਹਸ਼ਰ ਉਹਨਾਂ ਗੁਰੂ ਕੇ ਪਿਆਰਿਆਂ ਨੇ ਕੀਤਾ, ਉਹ ਵੀ ਸਾਰਿਆਂ ਨੂੰ ਪਤਾ ਏ। ਤੇ ਨਾਲ ਹੀ ਅਸੀਂ ਇਸ ਕੰਗਣਾ ਰਣੌਤ ਨੂੰ ਇੱਕ ਸੁਨੇਹਾ ਦਿੱਤਾ ਸੀ ਕਿ ਬੀਬਾ ਆਪਣੀ ਜ਼ੁਬਾਨ ਨੂੰ ਥੋੜਾ ਕੰਟਰੋਲ ਕਰ ਲੈ, ਨਹੀਂ ਤੇ ਤੈਨੂੰ ਜਿੱਦੇ ਕੋਈ ਗੁਰੂ ਕੀ ਸਿੰਘਣੀ ਟੱਕਰ ਗਈ ਨਾ, ਤੇ ਤੇਰਾ ਹਾਲ ਬੜਾ ਮੰਦਾ ਹੋਵੇਗਾ। ਤੇ ਉਹੀ ਗੱਲ ਸਾਡੀ ਭੈਣ ਕੁਲਵਿੰਦਰ ਕੌਰ ਨੇ ਕਰ ਦਿਖਾਈ। ਆਮ ਜਦੋਂ ਕੋਈ ਸਰਪੰਚ ਵੀ ਜਿੱਤ ਜੇ ਨਾ, ਉਹਨੂੰ ਹਾਰ ਪੈਂਦੇ ਨੇ। ਇਹ ਪਹਿਲੀ ਐਮਪੀ ਹੋਈ ਹੈ ਜਿਹਨੂੰ ਜਿੱਤਣ ਤੋਂ ਬਾਅਦ ਚਪੇੜੇ ਪੈਂਦੇ ਨੇ। ਗੁਰੂ ਪਿਆਰੇ ਖਾਲਸਾ ਜੀਓ, ਅਸੀਂ ਤਾਂ 2 ਸਾਲ ਪਹਿਲਾਂ ਕਹਿ ਦਿੱਤਾ ਸੀ ਕਿ ਜਿਸ ਤਰ੍ਹਾਂ ਦੀ ਇਹਦੀ ਜ਼ੁਬਾਨ ਚੱਲਦੀ ਹੈ, ਇਹਦੇ ਛਿੱਤਰ ਭਾਲਦੀ ਹੈ, ਪਰ ਉਸ ਵੇਲੇ ਇਹ ਬਚੀ ਰਹੀ। ਸਰਕਾਰ ਦੀ ਚਾਪਲੂਸੀ ਕਰਨ ਵਾਲੀ ਕੰਗਣਾ ਰਣੌਤ ਸਿੱਖਾਂ ਬਾਰੇ ਗਲਤ ਸ਼ਬਦ ਬੋਲਦੀ ਸੀ, ਉਹਨੂੰ ਸੇਧ ਦਿੰਦੀ ਕਵਿਤਾ ਅਸੀਂ ਇਹ ਤੋਂ ਪਹਿਲਾਂ ਗਾਈ ਸੀ, ਆਓ ਸੰਗਤਾਂ ਦੇ ਸਨਮੁਖ ਜਥਾ ਉਸ ਸਮੇਂ ਦੀ ਕਵਿਤਾ ਕਹਿ ਰਿਹਾ ਹੈ। ਮੇਰੇ ਨਾਲ ਸਾਥ ਦੇ ਰਹੇ ਨੇ ਬੀਬੀ ਲਵਲੀਨ ਕੌਰ, ਬੀਬੀ ਹੁਸਨਪ੍ਰੀਤ ਕੌਰ, ਸਰੰਗੀ ਮਾਸਟਰ ਭਾਈ ਸਾਹਿਬ ਭਾਈ ਰੇਸ਼ਮ ਸਿੰਘ ਜੀ, ਦਾਸ ਬੀਬੀ ਵੀਰਪਾਲ ਕੌਰ ਖਾਲਸਾ ਸਮਾਲ ਸਰ ਵਾਲੇ ਜਥੇ ਦੇ ਜ਼ੁਬਾਨੀ ਸਰਵਣ ਕਰਨਾ ਬਈ। ਬੇਅਕਲੀ ਕੰਗਣਾ ਏ, ਬੇਅਕਲੀ ਕੰਗਣਾ ਏ, ਭੂਸਰੀ ਛਿੱਤਰ ਭਾਲਦੀ ਫਿਰਦੀ। ਬੇਅਕਲੀ ਕੰਗਣਾ ਏ, ਭੂਸਰੀ ਛਿੱਤਰ ਭਾਲਦੀ ਫਿਰਦੀ। ਸੀ ਚਾਪਲੂਸ ਵੇਖੇ, ਸੀ ਚਾਪਲੂਸ ਵੇਖੇ, ਲੋਕੀ ਦੁਨੀਆ ਉੱਤੇ ਬਥੇਰੇ। ਹੱਥਾਂ ਕਰ ਮਾਰ ਗਈ ਚਮਚਾਗਿਰੀ ਹੱਡਾਂ ਵਿੱਚ ਤੇਰੇ। ਹੱਥਾਂ ਕਰ ਮਾਰ ਗਈ ਚਮਚਾਗਿਰੀ ਹੱਡਾਂ ਵਿੱਚ ਤੇਰੇ।
ਆਵਾਜ਼ ਲੈਣ ਬਦਲੇ ਟੱਕਰਾਂ ਮਾਰ ਰਹੀ ਸੀ ਚਰਦੀ। ਬੇਅਕਲੀ ਕੰਗਣਾ ਏ, ਭੂਸਰੀ ਛਿੱਤਰ ਭਾਲਦੀ ਫਿਰਦੀ। ਬੇਅਕਲੀ ਕੰਗਣਾ ਏ, ਭੂਸਰੀ ਛਿੱਤਰ ਭਾਲਦੀ ਫਿਰਦੀ।
ਅੱਤਵਾਦੀ ਸਿੱਖਾਂ ਨੂੰ ਉਜੜੇ ਆਖ ਰਹੀ ਅੱਤਵਾਦੀ। ਪਏ ਮਗਜ ਚ ਕੀੜੇ ਆ, ਤਾਂ ਹੀ ਸੋਚ ਤੇਰੀ ਵੱਖਵਾਦੀ। ਪਏ ਮਗਜ ਚ ਕੀੜੇ ਆ, ਤਾਂ ਹੀ ਸੋਚ ਤੇਰੀ ਵੱਖਵਾਦੀ।
ਮੁੱਖ ਕੰਗ ਦਾ ਨਿਕਲੂਗਾ, ਕਰਾ ਕੇ ਵੇਖ ਸਕੈਨ ਤੂੰ ਸਰਦੀ। ਬੇਅਕਲੀ ਕੰਗਣਾ ਏ, ਭੂਸਰੀ ਛਿੱਤਰ ਭਾਲਦੀ ਫਿਰਦੀ। ਬੇਅਕਲੀ ਕੰਗਣਾ ਏ, ਭੂਸਰੀ ਛਿੱਤਰ ਭਾਲਦੀ ਫਿਰਦੀ।
ਤੂੰ ਕੰਗਣਾ ਸੋਚ ਲੈ ਨੀ, ਜੇ ਤੂੰ ਇੰਦਰਾ ਬਣਨਾ ਚਾਹੁੰਦੀ, ਸਤਵੰਤ ਬੇਅੰਤ ਸਿੰਘ ਦੀ ਜੋੜੀ ਆਊ ਜਕਾਰੇ ਲਾਉਂਦੀ, ਸਤਵੰਤ ਬੇਅੰਤ ਸਿੰਘ ਦੀ ਜੋੜੀ ਆਊ ਜਕਾਰੇ ਲਾਉਂਦੀ।
ਕੰਮ ਆਉਣਾ ਉਹਨਾਂ ਨਹੀਂ ਹਾਂ ਹੋ, ਕੰਮ ਆਉਣਾ ਉਹਨਾਂ ਨਹੀਂ ਹਮੈਦਤ ਚੱਕੀ ਫਿਰੇ ਜਿਸ ਧਰਤੀ। ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ। ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ।
ਮਜ਼ਦੂਰ ਕਿਸਾਨਾਂ ਲਈ, ਮਜ਼ਦੂਰ ਕਿਸਾਨਾਂ ਨੂੰ ਗੰਦੀਏ ਗੰਦ ਲੱਗੀ ਤੂੰ ਬੋਲਣ। ਦਿੱਲੀ ਵਿੱਚ ਚੱਲ ਰਿਹਾ, ਦਿੱਲੀ ਵਿੱਚ ਚੱਲ ਰਿਹਾ ਜਿਹੜਾ ਹੱਕਾਂ ਲਈ ਅੰਦੋਲਨ। ਦਿੱਲੀ ਵਿੱਚ ਚੱਲ ਰਿਹਾ ਜਿਹੜਾ ਹੱਕਾਂ ਲਈ ਅੰਦੋਲਨ।
ਨੱਥ ਪਾ ਸਰਕਾਰੇ ਨੀ ਹਾਂ ਹੋ, ਨੱਥ ਪਾ ਸਰਕਾਰੇ ਨੀ, ਡਾਢੀ ਖੁੱਲੀ ਤਰਾਟੀ ਫਿਰਦੀ। ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ। ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ।
ਵਾਰਸ ਮਾਂ ਭਾਗੋ ਦੀ, ਵਾਰਸ ਮਾਂ ਭਾਗੋ ਦੀ, ਇਹਨੂੰ ਟੱਕਰ ਗਈ ਜੇ ਸਿੰਘਣੀ, ਕੁੱਟ ਕੁੱਟ ਕੇ ਕੱਢ ਦੇਊ, ਰਹਿਣਾ ਵਿੱਚ ਇਹਦੇ ਕੋਈ ਵਿੰਗਣੀ। ਕੁੱਟ ਕੁੱਟ ਕੇ ਕੱਢ ਦੇਊ, ਰਹਿਣਾ ਵਿੱਚ ਇਹਦੇ ਕੋਈ ਵਿੰਗਣੀ।
ਮੱਖਣ ਸਿੰਘ ਇੱਕ ਲੱਖ, ਮੱਖਣ ਸਿੰਘ ਇੱਕ ਲੱਖ, ਦਿਨ ਬਾ ਦਿਨ ਜਾਂਦੀ ਏ ਫਿਰਦੀ। ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ। ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ। ਬੇਅਕਲੀ ਕੰਗਣਾ ਏ ਭੂਸਰੀ ਛਿੱਤਰ ਭਾਲਦੀ ਫਿਰਦੀ।
ਸਰਕਾਰਾਂ ਦੀ ਚਾਪਲੂਸੀ ਕਰਨ ਵਾਲੀ ਕੰਗਣਾ ਰਣੌਤ, ਇਹਦੀ ਸਰਵਿਸ ਸਾਡੀ ਭੈਣ ਕੁਲਵਿੰਦਰ ਕੌਰ ਨੇ ਕਰ ਦਿੱਤੀ ਸੀ। ਬੇਸ਼ੱਕ ਉਸ ਤੋਂ ਬਾਅਦ ਉਹਨਾਂ ਨੂੰ ਵੀ ਬੜੇ ਕਸ਼ਟ ਦੁੱਖ ਝੱਲਣੇ ਪਏ, ਕਿਉਂਕਿ ਬਹੁਤੇ ਦੁੱਖ ਉਹ ਝੱਲਦੇ ਕੌਮ ਬਦਲੇ। ਜਿਹੜੀਆਂ ਕੌਮਾਂ ਦੇ ਮਰਦ ਦਲੇਰ ਹੁੰਦੇ, ਇੱਟਾਂ ਉਸੇ ਹੀ ਬੇਰੀ ਨੂੰ ਪੈਂਦੀਆਂ ਨੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਉਹ ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਬੰਦ ਪਿੰਜਰੇ ਬਾਜ਼ ਤੇ ਸ਼ੇਰ ਹੁੰਦੇ। ਸੱਚ ਕਹਿਣਾ ਵੀ ਔਖਾ ਤੇ ਸੱਚ ਸੁਣਨਾ ਵੀ ਔਖਾ, ਤੇ ਜਿਹੜੇ ਸੱਚ ਤੇ ਪਹਿਰਾ ਦਿੰਦੇ ਨੇ, ਦੁੱਖ ਤਾਂ ਉਹਨਾਂ ਨੂੰ ਝੱਲਣੇ ਹੀ ਪੈਂਦੇ ਨੇ। ਇਹ ਸਾਡੀ ਕਵਿਤਾ ਸਾਡੇ ਆਪਣੇ YouTube channel Makhan Singh ਮੁਸਾਫਰ ਤੇ ਬੜੇ ਮਿਲੀਅਨ ਵਿਊ ਆਏ, ਪਰ ਸਰਕਾਰ ਜਿਹੜਾ ਸੱਚ ਬੋਲਣ ਵਾਲੇ ਨੇ ਨਾ, ਉਹਨਾਂ ਦੇ ਚੈਨਲ ਵੀ ਬੰਦ ਕਰ ਦਿੰਦੀ ਹੈ। ਸਾਡੇ ਚੈਨਲ ਵੀ ਬੰਦ ਕਰ ਦਿੱਤੇ ਗਏ ਤੇ ਸਾਨੂੰ ਵੀ ਬੜੀਆਂ ਔਖਾਈਆਂ ਦਾ ਸਾਹਮਣਾ ਕਰਨਾ ਪਿਆ, ਪਰ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਕਦੇ ਡੋਲੇ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਦੇ ਨਾਲ ਇਸੇ ਤਰ੍ਹਾਂ ਸੱਚ ਤੇ ਪਹਿਰਾ ਦੇਣ ਦਾ ਯਤਨ ਕਰ ਰਹੇ ਹਾਂ। ਇਤਿਹਾਸ ਦਾ ਸਤਿਕਾਰ ਕਰਦਿਆਂ ਹੋਇਆਂ ਮਾਤਾ ਸੁਖਦੇਵ ਕੌਰ, ਉਹਨਾਂ ਵੱਲੋਂ 100 ਰੁਪਇਆ, ਗੁਪਤ ਦਾਨ 100 ਰੁਪਇਆ, ਜਗਰਾਜ ਸਿੰਘ।